ਗਿੱਦੜ ਪਿੰਡੀ, ਜੋ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਕ ਰਸਤਾ ਪਿੰਡ ਨੂੰ ਜਾਣ ਵਾਲਾ ਹੈ, ਪੂਰੀ ਤਰ੍ਹਾਂ ਪਾਣੀ ਭਰ ਚੁੱਕਾ ਹੈ। ਉੱਥੇ ਦੇਖੋ ਕਿਸ ਤਰ੍ਹਾਂ ਪਾਣੀ ਦਾ ਫਲੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਕੈਮਰਾਮੈਨ ਨੂੰ ਕਹੂੰਗਾ ਕਿ ਕਲੋਜ਼ ਕਰਕੇ ਜਿਹੜਾ ਪਾਣੀ ਦਾ ਫਲੋ ਦਿਖਾਇਆ ਜਾਵੇ। ਪੂਰੀ ਤਰ੍ਹਾਂ ਪਿੰਡ ਦੇ ਵਿੱਚ ਪਾਣੀ ਜਿਹੜਾ ਵੜ ਚੁੱਕਾ ਹੈ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, sant seechewal ਜੀ, ਗੱਲਬਾਤ ਕਰਦੇ ਨੇ ਉਹਨਾਂ ਨੇ ਕਿੰਨਾ ਕਿਵੇਂ ਮਾਹੌਲ ਚੱਲ ਰਿਹਾ ਇੱਥੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਮਾਹੌਲ ਚੱਲ ਰਿਹਾ ਸਾਰਾ ਇੱਥੇ?
ਇੱਥੇ ਹੁਣੇ ਸਾਨੂੰ ਆ ਲੈਣ ਵਾਸਤੇ ਆਏ ਆ, ਅਸੀਂ ਦੱਸਣ ਵਾਸਤੇ ਕਿ ਉੱਥੇ ਬੰਦੇ ਫਸੇ ਹੋਏ ਆ ਸੱਤਰ ਅੱਸੀ, ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਅਸੀਂ ਜਾ ਰਹੇ ਹਾਂ। ਅਸੀਂ ਅਹ, ਇਸ ਕਰਕੇ ਸਾਨੂੰ ਕਾਹਲੀ ਆ। ਆ ਪਾਣੀ ਦਾ ਜਾਇਜ਼ਾ ਜੋ ਹੈਗੇ ਹਾਲਾਤ ਤੁਸੀਂ ਆਪ ਜਾ ਕੇ ਦੱਸੋਗੇ ਤਾਂ ਬਹੁਤ ਵਧੀਆ।
ਜੀ ਬਾਬਾ ਜੀ।
ਪਾਣੀ ਬਹੁਤ ਜ਼ਿਆਦਾ ਤੇ ਇਸ ਵੇਲੇ ਲੋੜ ਆ ਕਿ ਅਸੀਂ ਉਹਨਾਂ ਨੂੰ ਜੇ ਕੋਈ ਉਹੋ ਜਿਹੀ ਜਗ੍ਹਾ ਤੇ ਬੈਠਾ ਜਿੱਥੇ ਉਹਨੂੰ ਉਹਨੂੰ ਬਚਾਈਏ।
ਦੋਸਤੋ, ਇਸ ਟਾਈਮ ਅਸੀਂ ਖੜੇ ਹਾਂ ਕਪੂਰਥਲਾ ਦੇ ਗਿੱਦੜ ਪਿੰਡੀ। ਦੇਖੋ ਤੁਸੀਂ ਮੇਰੇ ਖੱਬੇ ਹੱਥ ਦੇਖ ਸਕਦੇ ਹੋ ਕਿਵੇਂ ਦੇ ਹਾਲਾਤ ਬਣੇ ਹੋਏ ਨੇ। ਪਾਣੀ ਪੂਰੀ ਤਰ੍ਹਾਂ ਪਿੰਡ ਦੇ ਵਿੱਚ ਭਰਿਆ ਹੋਇਆ ਹੈ ਤੇ ਲੋਕ ਇੱਥੇ ਬੇਘਰ ਹੋ ਗਏ ਨੇ, ਰੈਸਕਿਊ ਕੀਤਾ ਜਾ ਰਿਹਾ। sant seechewal ਜੀ ਨਾਲ ਵੀ ਗੱਲਬਾਤ ਕੀਤੀ ਤੇ ਨੌਜਵਾਨ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿਵੇਂ ਦਾ ਮਾਹੌਲ ਚੱਲ ਰਿਹਾ ਇੱਥੇ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕਿਵੇਂ ਦਾ ਮਾਹੌਲ ਚੱਲ ਰਿਹਾ ਇੱਥੇ, ਕਿਵੇਂ?
ਮਾਹੌਲ ਭਾਜੀ ਬਹੁਤ ਮਾੜਾ ਹੈ। ਪਿਛਲੀ ਵਾਰ ਅ, ਦੋ ਹਜ਼ਾਰ ਉੱਨੀ ਵਿੱਚ ਪਾਣੀ ਆਇਆ ਸੀ, ਇਸ ਵਾਰ ਉਸ ਤੋਂ ਕਾਫੀ ਜ਼ਿਆਦਾ ਪਾਣੀ ਹੈ, ਜਿਸ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ।
ਜੀ
ਅਚਾਨਚੇਤ ਰਾਤ ਪਾਣੀ ਬੰਨ ਟੁੱਟਿਆ ਗਿਆ, ਜਿੱਥੋਂ ਕਿ ਉਮੀਦ ਨਹੀਂ ਸੀਗੀ ਵੀ ਇੱਥੇ ਪਾਣੀ ਰ- ਆ ਜਾਊਗਾ।
ਜੀ
ਉਸ ਕਰਕੇ ਅਚਾਨਕ ਪਾਣੀ ਆਉਣ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਕਈ ਘਰਾਂ ਵਿੱਚੋਂ ਨਿਕਲਣਾ ਔਖਾ ਹੋ ਗਿਆ, ਜਿੱਦਾਂ ਕਿ ਪਸ਼ੂ ਘਰੋਂ ਕੱਢਣੇ ਬੜੇ ਔਖੇ ਹੋ ਗਏ, ਸਮਾਨ ਕਈਆਂ ਦੇ ਘਰੇ ਅ, ਜੋ ਡੁੱਬ ਗਏ, ਬਹੁਤ ਔਖਾ ਹੋਇਆ ਜੀ।
ਕਿਵੇਂ ਦਾ ਦੇਖਦੇ ਹੋ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ? sant seechewal ਜੀ ਵੀ ਆਏ ਸੀਗੇ, ਕੀ ਤੁਹਾਨੂੰ ਕਹਿ ਕੇ ਗਏ ਨੇ ਤੇ ਕਿਵੇਂ ਦੇ ਪ੍ਰਬੰਧ ਕੀਤੇ ਹੋਏ ਨੇ?
sant seechewal ਜੀ ਜਿੰਨਾ ਕੁ ਹੋ ਸਕਦਾ ਕਰ ਰਹੇ ਸੀ, ਆਪਦੇ ਵੱਲੋਂ ਬਹੁਤ ਵਧੀਆ ਕਰ ਰਹੇ ਕੰਮ, ਪਰ ਸ- ਇਸ ਅੱਗੇ ਜ਼ੋਰ ਨਹੀਂ ਹੈਗਾ ਪਾਣੀ ਦਾ, ਆਪਾਂ ਨੂੰ ਵੀ ਪਤਾ ਹੈ ਪਾਣੀ ਦਾ ਜ- ਅੱਗੇ ਕੋਈ ਜ਼ੋਰ ਨਹੀਂ, ਪਰ ਕੁਛ ਹੱਦ ਤੱਕ ਇਹਦੇ ਵਿੱਚ ਸੈਂਟਰ ਦੀਆਂ ਸਰਕਾਰਾਂ ਜ਼ਿੰਮੇਵਾਰ ਜ਼ਿਆਦਾ ਨੇ, ਕਿਉਂਕਿ ਜਦੋਂ ਸਾਨੂੰ ਪਤਾ ਹੁੰਦਾ ਮੌਸਮ ਵਿਭਾਗ ਨੂੰ ਕਿ ਸੜ- ਪਾਣੀ ਦਾ ਲੈਵਲ ਵੱਧ ਰਿਹਾ, ਮੀਂਹ ਪੈ ਰਹੇ ਨੇ, ਅਸੀਂ ਡੈਮ ਦੇ ਪਾਣੀ ਨੂੰ ਓਵਰ ਕਿਉਂ ਹੋਣ ਦਿੰਦੇ ਆ? ਅਸੀਂ ਪਹਿਲਾਂ ਹੀ ਕੁਛ ਜਿੱਦਾਂ ਕਿ ਲੱਖ ਲੱਖ ਕਰਕੇ ਕਿਊਸਕ ਕਰਕੇ ਛੱਡੀ ਜਾਈਏ, ਡੈਮ 'ਚ ਪਾਣੀ ਦਾ ਲੈਵਲ ਘੱਟ ਰਵੇ।
ਕਿਵੇਂ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿ ਪਿੰਡਾਂ ਵਿੱਚ ਕੋਈ ਹੈਲਪ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ?
ਹਾਂਜੀ, ਪ੍ਰਸ਼ਾਸਨ ਵੱਲੋਂ ਇਹ ਅ, ਰਾਤ ਤਕਰੀਬਨ ਦੱਸ ਰਹੇ ਕਿ ਅ, ਡੇਢ ਦੋ ਵਜੇ ਦੇ ਕਰੀਬ ਬੰਨ ਟੁੱਟਿਆ। ਉਸ ਤੋਂ ਬਾਅਦ ਹੁਣ ਜ- ਜਿੱਦਾਂ ਪ੍ਰਸ਼ਾਸਨ ਨੂੰ ਪਤਾ ਲੱਗਿਆ, ਹੁਣ ਜਿੱਦਾਂ ਉੱਦਾਂ ਦਾ ਕਾਰਵਾਈ
ਕਿੱਦਾਂ ਬਚਾਅ ਕਾਰਜ ਚੱਲਦਾ?
ਫਿਲਹਾਲ ਤਾਂ ਸੁਬਾਹ ਟਾਈਮ ਨਹੀਂ ਹੋਇਆ, ਤਕਰੀਬਨ ਬਿਜੀ ਹੋਣਗੇ ਕੁਛ, ਹੁਣ ਆਇਆ ਨਹੀਂ ਡਿਊਟੀ ਸਾਂਭ ਰਹੇ ਆ ਤੇ
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਵੇਂ ਇੱਕ ਪਾਣੀ ਦਾ ਫਲੋ ਥੱਲਿਓ ਆ ਰਿਹਾ ਹੈ। ਦੇਖੋ, ਪਿੰਡ ਪੂਰਾ ਪਾਣੀ ਦੇ ਨਾਲ ਭਰ ਗਿਆ ਹੈ ਤੇ sant seechewal ਜੀ ਵੀ ਇੱਥੇ ਆਏ ਸੀ, ਪੂਰਾ ਜਿਹੜਾ ਜਾਇਜ਼ਾ ਲੈ ਕੇ ਗਏ ਆ ਤੇ ਬਚਾਅ ਕਾਰਜ ਜਿਹੜਾ ਚੱਲ ਰਿਹਾ ਇੱਥੇ। ਪੂਰਾ ਜਿਹੜਾ ਵਾ ਪਾਣੀ ਦੇਖੋ, ਤੁਸੀਂ ਮੇਰੇ ਪਿੱਛੇ ਦੇਖੋ ਕਿੱਦਾਂ ਪੂਰਾ ਇੱਥੇ ਪਿੰਡ ਦੇ ਵਿੱਚ ਭਰਿਆ ਹੋਇਆ ਹੈ।